ਓਸ ਵੇਲੇ ਜਨਾਨੀ ਟੂੰਬਾਂ ਪਾ ਕੇ ਲੱਗੀ ਫਿਰੇ, ਕਿਸੇ ਨੇ ਉਂਗਲ ਨਹੀਂ ਕਰਨੀ। ਉਦੋਂ ਦਾ ਸਮਾਂ ਚੰਗਾ ਸੀ। ਨਾਂ ਅਜੈਬ ਸਿੰਘ, ਪੁਰਾਣਾ ਪਿੰਡ ਸੇਖ਼ਮ, ਪੱਤੋ ਦੇ ਕੋਲ, ਨਾਲ ਸੇਖ਼ਮ ਜਰਾ, ਤਾਰੇ ਵਾਲਾ, ਜਾਗੂ ਵਾਲਾ, ਅਵਾਨ ਹੈਂ।
ਰੇਲਵੇ ਸਟੇਸ਼ਨ
ਪੱਤੋ 'ਚ ਹੈਗਾ ਸੀ। ਬਹੁਤ ਵਧੀਆ ਰਹਿੰਦੇ ਸੀ। ਸਾਡੇ ਪਿੰਡ ਮੁਸਲਮਾਨ ਅੱਧੋ ਅੱਧ ਸੀ, ਕੋਈ ਝਗੜਾ ਝੁਗੜਾ ਨਹੀਂ ਸੀ।
ਕੋਈ ਨਾਂ ਚੇਤੇ ਜੇ ਮੁਸਲਮਾਨਾਂ ਦੇ?
ਬਹੁਤ ਘੱਟ ਆਉਂਦੇ ਨੇ, ਕੋਈ ਸੁਰਤੀ ਹੁਣ ਨਾ, ਵਡੇਰਾ ਹੋਣ ਕੇ ਸੁਰਤੀ ਨਹੀਂ ਪੂਰੀ ਰਹੀ। ਮੰਦਾ, ਇਬਰਾਹੀਮ, ਫੱਤਾ, ਇਸ ਤਰ੍ਹਾਂ ਨਾਂ ਹੋਰ ਆਉਂਦੇ ਤੇ ਉਹ ਭੁੱਲੇ ਭੱਲੇ ਫਿਰਦੇ ਨੇ। ਹਾਂ, ਸਕੂਲ ਹੈਗਾ।
ਤੁਸੀਂ ਜਾਂਦੇ ਸੀ?
ਅਸੀਂ ਪੜ੍ਹਦੇ ਸਾਂ। ਪੜ੍ਹਦੇ ਪੜ੍ਹਦੇ ਮਾਸਟਰ ਜਿਹੜੇ ਨਾਲ ਦੇ ਪਿੰਡ ਮੁਸਲਮਾਨ ਚੱਧਰਾਂ ਦਾ ਪਿੰਡ ਵਿਹੜਾ ਸੀ, ਉਹਦੀ ਸੁਰਤੀ ਠੀਕ ਨਹੀਂ ਸੀ ਹੈਗੀ। ਉਹ ਫਿਰ ਚੱਧਰਾਂ ਦੇ ਵਿਹੜੇ ਚਲਾ ਜਾਣਾ। ਪੀਲੂ ਦੀ ਰੁੱਤ ਤੇ ਉਹਨੇ ਕਿਹਾ ਤੇ ਮੁੰਡੇ ਜਿਹੜੇ ਪੀਲੂ ਖਾਣ ਚਲੇ ਜਾਣ। ਉੱਧਰੋਂ ਬੀਓ ਆ ਗਿਆ, ਉੱਧਰੋਂ ਮਾਸਟਰ ਜਿਹੜੇ ਉਧਰ ਧੱਕੇ ਖਾਣ ਚਲਾ ਗਿਆ। ਤੇ ਜਿਹੜੇ ਬੱਚੇ ਆ ਗਏ ਜਾਂ ਮਾਸਟਰ ਆਇਆ, ਜਦੋਂ ਬੀਓ ਚਲਾ ਗਿਆ, ਉਸ ਵੇਲੇ ਉਹ ਬੱਚਿਆਂ ਨੂੰ ਕਾਬੂ ਨੇ ਕਰ ਲਿਆ, ਐਂ ਕਰਕੇ ਫੱਟੀਆਂ ਮਾਰੀਆਂ। ਤੀਜੀ ਜਮਾਤ 'ਚ ਪੜ੍ਹਦਾ ਹਾਂ, ਮਾਂ ਪਿਓ ਨੇ ਉਠਾ ਲਿਆ, ਮਾਂ ਪਿਓ ਨੇ ਪੜ੍ਹ ਸੀ, ਜ਼ਿੰਦਗੀ ਖਰਾਬ ਹੋ ਗਈ। ਫਿਰ ਉਸ ਤੋਂ ਬਾਅਦ ਮੈਨੂੰ ਗੁਰਦੁਆਰੇ ਪਾ ਦਿੱਤਾ, ਅਨਪੜ੍ਹ ਕਰਕੇ, ਮਾਪਿਆਂ ਦੇ ਅਨਪੜ੍ਹ ਕਰਕੇ ਗੁਰਦੁਆਰੇ ਮੇਰੇ 2 ਸਾਲ ਇਸ ਤਰ੍ਹਾਂ ਮਾਰੇ ਗਏ। ਫਿਰ ਮੇਰੇ ਬਾਪ ਨੇ ਕਿਸੇ ਨੂੰ ਸੱਜਣ ਨੂੰ ਆਖਿਆ ਸੀ, ਉਹ ਮੈਨੂੰ ਪੱਤੋ ਪਾ ਆਇਆ, ਲੰਡਿਆਂ 'ਚ ਪਾ ਆਇਆ। ਨਾਲ ਨਾਰੋਕਾ ਪਿੰਡ ਸਾਡੇ ਭੈਣ ਰਹਿੰਦੀ ਸੀ ਭਣਵਈਆ, ਉਹਦਾ ਚੱਲਦਾ ਫਿਰਦਾ ਸੀ ਕਾਰੋਬਾਰ, ਪ੍ਰਾਹੁਣੇ ਬਹੁਤ ਆਉਂਦੇ ਸੀ। ਉਹਨੇ ਮੈਂ ਮਾਸਟਰ ਨੂੰ ਆਖਦਾ ਤੂੰ ਅਸੀਂ ਰੋਟੀਆਂ ਖਵਾ। ਉੱਥੇ ਚੰਨਣ ਕੋਈ ਉਹ ਵੀ ਮੇਰੇ 2-3 ਸਾਲ ਮਾਰੇ ਗਏ। ਜਦੋਂ 47 ਆਉਣੀ, ਉਦੋਂ ਅੱਗੇ ਥੋੜ੍ਹਾ ਚਿਰ ਆਪਦੀ ਪੈਲੀ ਦੇ ਨਾਲ ਪਿੰਡ ਅਵਾਨ, ਉੱਥੇ ਮੁਸਲਮਾਨਾਂ ਦਾ ਸੀ ਸਾਰਾ, ਉੱਥੇ ਪੜ੍ਹਨੇ ਪਾ ਦਿੱਤਾ। ਜਦੋਂ ਦੁਬਾਰਾ ਆਇਆ ਤੀਜੀ 'ਚੋਂ, ਫਿਰ ਦੁਬਾਰਾ ਮੈਨੂੰ ਪੜ੍ਹਨੇ ਪਾ ਦਿੱਤਾ ਦੂਜੀ 'ਚ। ਮੈਂ ਕਿਹਾ ਮੇਰਾ ਪੇਪਰ ਲਵੋ ਤੇ ਮੈਂ ਤੀਜੀ ਮੇਰੀ ਸਾਲ ਕਿਉਂ ਮਾਰਦੇ ਹੋ? ਜਦੋਂ ਆਏ ਉਦੋਂ ਤੀਜੀ 'ਚ ਪੜ੍ਹਦੇ ਸਾਂ। ਉਮਰ ਹੌਲੀ ਹੌਲੀ ਜ਼ਿਆਦਾ ਹੋ ਗਈ, ਜ਼ਿੰਦਗੀ ਖਰਾਬ ਹੋਈ, ਬਾਪ ਨੂੰ ਅਧਰੰਗ ਹੋ ਗਈ। ਇੱਧਰ ਆ ਕੇ ਜਿਹੜੇ ਸੀ ਉਹ ਸਾਨੂੰ ਆਪ ਨੂੰ ਧੱਕੇ ਖਾਣੇ ਪਏ, ਬਾਪ ਤੋਂ ਕੰਮ ਨਹੀਂ ਸੀ ਹੁੰਦਾ। ਤੇ ਸਾਡੀ ਜਿਹੜੀ ਬਾਪ ਨਾ ਪਿਓ ਨਾ ਪੜ੍ਹਨ ਕਰਕੇ ਸਾਨੂੰ ਪੜ੍ਹਨੇ ਪਾਇਆ ਹੁੰਦਾ, ਅੱਜ ਨੌਕਰੀ ਲੱਗੀ ਹੁੰਦੀ। ਨਾਲ ਦੇ ਪਿੰਡ ਆਏ, ਘਰੋਂ ਬਾਹਰ ਜਦੋਂ ਬਾਹਰ ਆਏ, ਆਪਦਾ ਪਰਿਵਾਰ ਸਾਡਾ ਵਿਛੜ ਗਿਆ।
ਤੇ ਇਕੱਠੇ ਹੋਣਾ ਸੀ। ਉੱਥੇ ਕੁਛ ਹੁੰਦੀ ਹੋਏ, ਮੈਥੋਂ ਛੋਟਾ ਸੀ ਜਿਹੜਾ, ਉਹ ਜਾਗੂ ਵਾਲੇ ਨੂੰ ਚਲਾ ਗਿਆ। ਅੱਗੋਂ ਸਾਡਾ ਇੱਕ ਭਰਾ ਮਿਲਿਆ, ਘੋੜੇ ਤੇ ਲੱਗਾ, ਉਹਨੇ ਕਿੱਧਰ ਚੱਲਿਆ ਮਹਿੰਦਰਾ? ਅਖੇ ਇੱਧਰ ਗਏ ਨਹੀਂ ਉਹਨੇ ਕੋਈ ਆ, ਚੜ੍ਹ ਘੋੜੇ ਮਗਰ। ਉਹਨੇ ਉਹਨੂੰ ਲਿਆਂਦਾ। ਫਿਰ ਉੱਥੇ ਛੱਡ ਕੇ ਆਇਆ, ਪਿੰਡ ਜੰਬਰੀ ਆ ਗਏ। ਜੰਬਰਾਂ ਦੇ ਵਿੱਚ ਚੋਖੇ ਪਿੰਡ ਜੁੜੇ। ਉੱਥੇ ਠੱਟੀਆਂ ਦਾ ਬਾਬਾ ਇੱਕ ਅੱਗੇ ਘੋੜੇ ਤੇ ਮਹਾਰਾਜ ਦਾ ਸਰੂਪ ਰੱਖਿਆ ਤੇ ਸਾਰੀ ਸੰਗਤ ਮਗਰ ਲੱਗੀ ਤੇ ਫਿਰ ਸਾਰੇ ਟੁਰੇ। ਅਮਨ ਅਮਾਨ ਇੱਥੇ ਆ ਗਏ। ਉੱਧਰ ਨਾਲੋਂ ਇੱਧਰ ਆ ਕੇ ਅਨਪੜ੍ਹ ਕਰਕੇ, ਮਿਹਨਤ ਕਰਕੇ, ਸਾਡੇ ਬਾਪ ਦੀ 42 ਕਿੱਲੇ ਪੈਲੀ ਸੀ। ਤਿੰਨਾਂ ਭਰਾਵਾਂ ਨੇ ਮਿਹਨਤ ਕਰਕੇ 125 ਕਵਾਂ ਜ਼ਮੀਨ ਬਣਾਈ। ਮਿਹਨਤ ਕਰਕੇ ਬਣਾਈ, ਦਸਾਂ ਨਾਲ ਦੀ ਮਿਹਨਤ ਕਰਕੇ ਬਣਾਈ। ਹੁਣ ਇਹ ਆਪੋ ਆਪਦੇ ਘਰ ਸਾਰੇ ਸੁਖੀ ਆ, ਤਿੰਨੇ ਭਰਾ ਜੀ ਹੈਗੇ ਆ। ਰਸੂਖ ਏ ਸਾਡਾ ਅਜੇ। ਆਹ ਜਿਹੜਾ ਸੀ, ਉਸ ਵੇਲੇ ਜਨਾਨੀ ਟੂੰਬਾਂ ਪਾ ਕੇ ਲੱਗੀ ਫਿਰੇ, ਕਿਸੇ ਨੇ ਉਂਗਲ ਨਹੀਂ ਕਰਨੀ। ਉਹਦਾ ਸਮਾਂ ਚੰਗਾ ਸੀ। ਤੇ ਅੱਜ ਜਿਹੜਾ ਇਹ ਦੇਸ਼ ਆਜ਼ਾਦ ਹੋਣ ਨਾਲ ਇਹਦੇ ਨਾਲ ਵਾਧਾ ਹੋਇਆ ਹੈ। ਹੋਇਆ ਇਹ ਚੰਗਾ ਹੈ, ਪਰ ਉਦੋਂ ਸਮਾਂ ਅੰਗਰੇਜ਼ਾਂ ਦਾ ਰਾਜ ਚੰਗਾ ਸੀ। ਵਕਤ ਸਿਰ ਕਾਰੋਬਾਰ ਤੇ ਆਉਣਾ, ਜਿਹੜੀ ਤਰੀਕ ਦੇਣੀ ਉੱਥੇ ਹਾਜ਼ਰ ਹੋਣਾ, ਤੇ ਕੋਈ ਕਿਸੇ ਨਾਲ ਜ਼ਿਆਦਤੀ ਨਹੀਂ ਸੀ ਹੁੰਦੀ। ਹੁਣ ਜਿਹੜਾ ਇਹ ਸਮਾਂ ਜਿਵੇਂ ਜਿਵੇਂ ਹੈ ਯੁੱਗ, ਉਹਦੇ ਨਾਲ ਨਾਲ ਚੱਲੀ ਜਾਂਦੇ ਹਾਂ। ਮੇਰੀ ਮਾਂ ਪਿਓ ਨੇ ਮੈਨੂੰ ਸਰਦਾਰ ਬਣਾਈ ਰੱਖਿਆ। ਸਾਰੀ ਜ਼ਮੀਨ ਮੈਂ ਇਕੱਲੇ ਨੇ ਖਰੀਦੀ, ਕਿਸੇ ਦਾ ਹਿੱਸਾ ਨਹੀਂ ਮਾਰਿਆ। ਇੱਕ ਮੈਥੋਂ ਛੋਟੇ ਦਾ ਮੁੰਡਾ ਦਾ, ਬਾਪੂ ਕੀ ਪਤਾ ਤੁਸੀਂ ਕੀ ਕਰਦੇ ਜੀ ਜਦੋਂ ਵੱਖਰੇ ਹੋਏ। ਮੈਂ, ਪੁੱਤਰ ਵੇਖ, ਤੁਹਾਨੂੰ ਕੋਈ ਕਿਤੇ ਘੱਟ ਤਾਂ ਨਹੀਂ ਮਿਲੀ? ਨਹੀਂ ਬਾਪੂ, ਸਾਡੇ ਤੋਂ ਗਲਤੀ ਹੋ ਗਈ, ਲਫ਼ਜ਼ ਨਿਕਲ ਗਿਆ, ਤੂੰ ਕਿਸੇ ਨਾਲ ਬੇਈਮਾਨੀ ਨਹੀਂ ਕੀਤੀ। 42 ਕਿੱਲਿਆਂ ਦੇ ਹਿੱਸੇ 'ਚ ਜਿੰਨੀ ਪੈਲੀ ਲਈ ਹੈ, ਮੈਂ ਇਕੱਲੇ ਨੇ ਲਈ ਏ। ਬਾਪ ਉਹਦੇ ਦਾ ਰੰਗ ਸੀ ਤੇ ਮਾਂ ਹਿੱਸਾ ਪਾਉਂਦੀ ਸੀ, ਪੁੱਤਰ ਆਹ ਕਰ, ਪੁੱਤਰ ਆਹ ਕਰ। ਉਹ ਫਿਰ ਮਾਂ ਦੇ ਆਖੇ ਲੱਗਦੇ ਸਨ।
ਓਕੇ ਹੋ ਗਿਆ।
ਜੋ ਬਚਨ ਕਰਦੀ ਸੀ ਮੰਨਦੇ ਸਨ। ਖੇਡਣਾ, ਖਨੋਟ ਖੇਡਣਾ, ਬਾਗੜਾਂ ਖੇਡਣੀਆਂ।
ਹਾਂ, ਦੱਸੋ।
ਨੇੜੇ ਹੱਟੀ, ਹੱਟੀ ਦੇ ਨਾਲ ਉੱਥੇ ਕਈ ਕਿਤੇ ਨਰਮਾ ਲੈ ਜਾਣਾ, ਕਿ ਕੋਈ ਜਾ ਕੇ ਕੋਈ ਸੌਦਾ ਉੱਥੇ ਖਰੀਦਣਾ, ਖਾ ਖੂ ਆਉਣਾ। ਕੋਈ ਇਹੋ ਜਿਹੇ ਕੰਮ ਹੁੰਦੇ, ਖਿੱਦੋ ਖੂਹੀ ਖੇਡਣੀ। ਉਦੋਂ ਇੱਕ ਦੂਜੇ ਦੇ ਨਾਲ ਪਿਆਰ ਜ਼ਿਆਦਾ ਸੀ ਬੱਚਿਆਂ ਦਾ। ਬਹੁਤ ਚੰਗਾ ਸਮਾਂ ਬੀਤਿਆ। ਤੇ ਸਾਡੇ ਕੋਲ ਇੱਕ ਗੁਆਂਢ ਖੱਤਰੀ ਸੀ, ਉਹ ਵੀ ਸਾਨੂੰ ਭਰਾਵਾਂ ਵਾਂਗੂ ਹੀ ਰਿਹਾ ਕਿ ਉਹਨੇ ਖੱਤਰੀਆਂ ਦਾ ਕੰਮ ਨਹੀਂ ਕੀਤਾ, ਬਹੁਤ ਚੰਗਾ ਰਿਹਾ। ਖੂਹੀ ਲਾਈ, ਵਿਚਕਾਰ ਲਾ ਤੀ, ਉੱਤੇ ਕੰਧ ਕਰਕੇ ਤੇ ਸਾਰੇ ਪਾਣੀ ਉੱਥੋਂ ਭਰਨ ਲੱਗੇ। ਵੀ ਵੱਖੋ ਵੱਖ ਲਾਉਣ, ਵਿਚਕਾਰ ਕਰ ਲਾ ਲਈਏ, ਸਾਰੇ ਪਾਣੀ ਭਰੇ ਜਾਣ ਕਰਨਗੇ। ਚੰਗਾ ਟਾਈਮ ਸੋਹਣਾ ਆਇਆ ਹੈ।